ਮੇਅਰ ਸਾਹਿਬ ਦੇ ਤੋਂ ਬਾਅਦ ਅੱਜ ਪੀਨਾ ਜੀ ਨੂੰ ਬਿਠਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਅ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਸ਼੍ਰੀ ਪ੍ਰਵੀਨ ਪਿੰਨਾ ਜੀ, ਅ, ਜੋ ਸਾਡੇ ਸੀਨੀਅਰ ਡਿਪਟੀ ਮੇਅਰ ਦੀਆਂ ਸੇਵਾਵਾਂ ਅ, ਨਗਰ ਨਿਗਮ ਦੇ ਵਿੱਚ ਨਿਭਾ ਰਹੇ ਸੀਗੇ, ਹੁਣ ਉਹਨਾਂ ਨੂੰ ਅੱਜ ਸਾਡੇ ਕੱਲ੍ਹ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਔਰ ਸਰਕਾਰ ਵੱਲੋਂ ਇਹਨਾਂ ਨੂੰ ਮੇਅਰ ਦੇ ਪਦ ਦੇ ਉੱਤੇ ਜਿਹੜਾ ਹੈਗਾ ਆਫੀਸ਼ੀਏਟਿੰਗ ਚਾਰਜ ਦੇ ਦਿੱਤਾ ਗਿਆ। ਸੋ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸ਼੍ਰੀ ਪ੍ਰਵੀਨ ਪਿੰਨਾ ਜੀ ਨੂੰ, ਔਰ ਅਸੀਂ ਆਸ ਕਰਦੇ ਹਾਂ ਕਿ ਇਹ ਆਪਣੀ ਟੀਮ ਦੇ ਨਾਲ, ਅ, ਸਾਰੀ ਦੇ ਨਾਲ, ਸਾਡੇ ਐਮਸੀ ਸਾਹਿਬਾਨਾਂ ਦੇ ਨਾਲ ਜਿਹੜਾ ਹੈਗਾ ਸ਼ਹਿਰ ਦੇ ਲਈ ਅ, ਦਿਨ ਰਾਤ ਕੰਮ ਕਰਨਗੇ, ਔਰ ਜਿੰਨੇ ਸਾਡੇ ਪ੍ਰੋਜੈਕਟਸ ਚੱਲ ਰਹੇ ਆ ਔਰ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਸਟਾਰਟ ਹੋਣ ਵਾਲੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਨੇਪਰੇ ਚਾੜ੍ਹਨ ਦੇ ਵਿੱਚ ਸਾਡੇ ਡਿਪਟੀ ਮੇਅਰ ਅਸ਼ੋਕ ਧਮੀਜਾ ਜੀ ਔਰ ਸਾਰੇ ਐਮਸੀ ਸਾਹਿਬਾਨ ਉਸ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਉਣਗੇ ਔਰ ਪਾਰਟੀ ਦਾ ਮਾਨ ਸਨਮਾਨ ਵਧਾਉਣਗੇ।
ਅ, ਮੋਗਾ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ?
ਅ, ਸਭ ਨੂੰ ਇਹੀ ਕਹਿੰਦੇ ਆ ਕਿ ਜੀ ਕੰਮ ਚੱਲ ਰਹੇ ਹੈਗੇ ਆ ਪੂਰੇ ਸ਼ਹਿਰ ਦੇ ਵਿੱਚ, ਔਰ ਪਹਿਲਾਂ ਵੀ ਅਸੀਂ ਇਹੀ ਬੇਨਤੀਆਂ ਕਰਦੇ ਸੀਗੇ ਕਿ ਜਿਹੜੀਆਂ ਰੋਡਸ ਬਣ ਜਾਂਦੀਆਂ ਨੇ, ਉਹ ਅ, ਉਹਨਾਂ ਨੂੰ ਅਗਰ ਕੋਈ ਦਿੱਕਤ ਹੈਗੀ ਹੈ, ਕੋਈ ਵਾਟਰ ਪਾਈਪਸ ਪਾਉਣੀ ਹੈ ਜਾਂ ਸੀਵਰੇਜ ਦੀ ਪਾਈਪ ਪਾਉਣੀ ਹੈ, ਤਾਂ ਆਪ ਜਿਹੜੀ ਹੈਗੀ ਆ ਉੱਥੇ ਅ, ਸੜਕਾਂ ਨੂੰ ਨਾ ਤੋੜਨ, ਨਗਰ ਨਿਗਮ ਦੇ ਵਿੱਚ ਐਪਲੀਕੇਸ਼ਨ ਦੇ ਕੇ ਸਰਕਾਰ ਵੱਲੋਂ ਔਰ ਕਾਰਪੋਰੇਸ਼ਨ ਵੱਲੋਂ ਕੰਮ ਕਰਵਾਇਆ ਜਾਏਗਾ। ਸੋ ਕੋਈ ਵੀ ਤੋੜ ਭੰਨ ਕਰਨ ਤੋਂ ਪਹਿਲਾਂ ਕਾਈਂਡਲੀ ਜਿਹੜਾ ਹੈਗਾ ਨਗਰ ਨਿਗਮ ਨੂੰ ਦੱਸਿਆ ਜਾਵੇ, ਔਰ ਇਹ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਆ, ਔਰ ਸਾਰੇ ਕੰਮ ਜਿਹੜਾ ਹੈਗਾ ਨਗਰ ਨਿਗਮ ਵੱਲੋਂ ਕਰਵਾ ਕੇ ਦਿੱਤਾ ਜਾਏਗਾ।
ਆਮ ਆਦਮੀ ਪਾਰਟੀ ਵੱਲੋਂ ਕਿੰਨੇ ਕੁ ਲੱਖਾਂ ਦੇ ਪ੍ਰੋਜੈਕਟ ਜਿਹੜੇ ਰੁਕੇ ਸੀ, ਹੁਣ ਚੱਲ ਪੈਣਗੇ?
ਸਾਡੇ ਜੀ ਅ, ਸ- ਅ, ਸਵਾ ਸੱਤ ਕਰੋੜ ਰੁਪਏ ਦੀ ਗ੍ਰਾਂਟ ਪੰਜਾਬ ਸਰਕਾਰ ਵੱਲੋਂ ਜਿਹੜੀ ਸੀਗੀ ਅ, ਅ, ਨਗਰ ਨਿਗਮ ਨੂੰ ਦਿੱਤੀ ਗਈ ਸੀ, ਜਿਸ ਦੇ ਵਿੱਚ ਸਾਰੀਆਂ ਸੜਕਾਂ ਦਾ ਕੰਮ ਸੀਗਾ ਔਰ ਬਿਊਟੀਫਿਕੇਸ਼ਨ ਦਾ ਕੰਮ ਪਾਇਆ ਗਿਆ ਸੀਗਾ। ਉਸ ਤੋਂ ਬਾਅਦ ਸਾਡੇ ਅ, ਸੀਵਰੇਜ ਦਾ ਜਿਹੜਾ ਆਊਟਰ ਸਾਈਡਸ ਦਾ ਸੀਗਾ, ਉਹ ਕੰਮ ਵੀ ਜਿਹੜੇ ਹੈਗੇ ਆ, ਉਹ ਟੈਂਡਰ ਸਾਡੇ ਅ, ਪੰਜ ਤਰੀਕ ਨੂੰ ਜਿਹੜੇ ਖੁੱਲਣ ਜਾ ਰਹੇ ਆ, ਉਹ ਵੀ ਆਊਟਰ ਸਾਈਡ ਦੀਆਂ ਸਾਰੀਆਂ ਮੋਗੇ ਦੀਆਂ ਸੀਵਰੇਜ ਦਾ ਕੰਮ ਜਿਹੜਾ ਹੈਗਾ ਉਹ ਕੰਪਲੀਟ ਹੋ ਜਾਏਗਾ, ਔਰ ਬਹੁਤ ਸਾਰੇ ਹੋਰ ਪ੍ਰੋਜੈਕਟਸ ਹੈਗੇ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸਟਾਰਟ ਹੋਣ ਵਾਲੇ।
ਉਹ ਦੁਬਾਰਾ ਫਿਰ ਮੇਅਰ ਦੀ ਚੇਅਰ ਤੇ ਬਿਠਾਇਆ ਗਿਆ, ਕਿਹੜੇ ਕਿਹੜੇ ਕੰਮ ਦੀ ਪਹਿਲ ਦੇ ਆਧਾਰ ਤੇ ਤੁਸੀਂ ਇਹਨਾਂ ਨੂੰ ਲੈ ਕੇ ਜਾਓਗੇ?
ਮੈਂ ਪ੍ਰਵੀਨ ਪੀਨਾ, ਜਿਵੇਂ ਸਾਡੇ ਐਮਐਲਏ ਸਾਹਿਬ ਜੀ ਨੇ ਦੱਸਿਆ, ਜਿੰਨੇ ਵੀ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਹੈ, ਸੜਕਾਂ ਹੋਈਆਂ, ਨਾਲੀਆਂ ਹੋਈਆਂ, ਪਾਣੀ ਦਾ ਬਹੁਤ ਵੱਡਾ ਮੁੱਦਾ ਹੈ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਦੇ ਸਾਰੇ ਐਮਸੀ ਭਰਾਵਾਂ ਨੂੰ ਨਾਲ ਲੈ ਕੇ, ਐਮਐਲਏ ਸਾਹਿਬ ਦਾ ਆਸ਼ੀਰਵਾਦ ਲੈ ਕੇ, ਪਾਰਟੀ ਦੇ ਉੱਘੇ ਵਰਕਰਾਂ ਦਾ ਆਸ਼ੀਰਵਾਦ ਲੈ ਕੇ ਇਸ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਕਰਾਂਗਾ, ਭਾਵੇਂ ਦਿਨ ਰਾਤ ਇੱਕ ਕਰਨਾ ਪੈ ਜਾਏ। ਜੋ ਹੁਕਮ ਹੋਊਗਾ ਐਮਐਲਏ ਸਾਹਿਬ ਦਾ, ਉਹੀ ਹੋਊ।
ਸ਼ਹਿਰ ਦੇ ਲੋਕ ਬਹੁਤ ਖੁਸ਼ ਨੇ, ਦੁਬਾਰਾ ਫਿਰ ਤੁਹਾਨੂੰ ਦੇਖ ਰਹੇ ਨੇ।
ਮੈਂ ਬਹੁਤ ਧੰਨਵਾਦੀ ਹਾਂ ਸਾਰੇ ਭੈਣ ਭਰਾਵਾਂ ਦਾ, ਉਹਨਾਂ ਦੀਆਂ ਆਸਾਂ ਤੇ ਮੈਂ ਪੂਰਾ ਉਤਰਾਂ। ਇਹ ਮੈਂ ਦੇਵੀ ਮਾਤਾ ਕੋਲੋਂ ਬੇਨਤੀ ਕਰਦਾ ਉਹਨਾਂ ਦੇ ਮੂਹਰੇ ਵੀ ਮੈਨੂੰ ਪੂਰੀ ਇਮਾਨਦਾਰੀ ਨਾਲ ਕੰਮ ਕਰਨ ਦੀ ਕਿਰਪਾ ਕਰਨ।